Patiala Fast News ਦੇਖ ਦਰਸ਼ਕਾਂ ਦਾ ਸਵਾਗਤ ਹੈ। ਮੈਂ ਤੁਹਾਡੀ ਆਪਣੀ ਹਰਪ੍ਰੀਤ ਕੌਰ ਘੱਗਾ, ਕੈਮਰਾਮੈਨ ਜਗਸੀਰ ਸਿੰਘ ਦੇ ਨਾਲ। ਸੋ ਅੱਜ ਆਪਾਂ ਕਹਿ ਦਈਏ ਬਾਦਸ਼ਾਹਪੁਰ ਕੀਰ ਕ੍ਰਾਂਤੀਕਾਰੀ ਕਿਰਤੀ ਕਿਸਾਨ ਯੂਨੀਅਨ ਵੱਲੋਂ ਅੱਜ ਜੋ ਸ਼ਹੀਦ ਊਧਮ ਸਿੰਘ ਜੀ ਦਾ ਜੋ ਸ਼ਹੀਦੀ ਦਿਹਾੜਾ ਇੱਥੇ ਮਨਾਇਆ ਗਿਆ। ਸੋ ਰ- ਜੋ ਕਹਿ ਦਈਏ ਆਪਾਂ ਤੇ ਨਾਟਕ ਪ੍ਰਦਰਸ਼ਨੀ ਵੀ ਕੀਤੀ ਗਈ ਹੈ। ਸੋ ਕਾਫੀ ਇੱਥੇ ਇਕੱਠ ਵੀ ਹੋਇਆ ਸੀਗਾ। ਸੋ ਆਪਾਂ ਜੋ ਇੱਥੇ ਬਲਾਕ ਦੇ ਆਗੂ ਨੇ, ਆਪਾਂ ਉਹਨਾਂ ਨਾਲ ਵੀ ਗੱਲਬਾਤ ਕਰਨ ਦੀ ਕੋਸ਼ਿਸ਼ ਕਰਾਂਗੇ। ਸੋ ਤੁਸੀਂ ਮੇਰੇ ਨਾਲ ਜੁੜੇ ਰਹੋ ਹਰਪ੍ਰੀਤ ਕੌਰ ਘੱਗਾ ਨਾਲ, ਤਾਂ ਕਿ ਤੁਹਾਡੇ ਨਾਲ ਅਸੀਂ ਸਾਰੀਆਂ ਜਾਣਕਾਰੀਆਂ ਸਾਂਝੀਆਂ ਕਰ ਸਕੀਏ।
ਇਹਦਾ ਮਕਸਦ ਅਸਲ 'ਚ ਇਹ ਹੁੰਦਾ ਵੀ ਜਿਹੜਾ ਸ਼ਹੀਦਾਂ ਦਾ ਜਿਹੜਾ ਕਾਜ ਵਾ, ਲੋਕਾਂ ਨੂੰ ਉਹ ਤੋਂ ਸੁਚੇਤ ਕਰਦੇ ਰਹੀਏ ਵੀ ਉਹ ਕਾਜ ਅਜੇ ਪੂਰਾ ਨਹੀਂ ਗਾ ਹੋਇਆ। ਉਹ ਜੋ ਨਿਸ਼ਾਨਾ ਲੈ ਕੇ ਆਏ ਸੀ ਆਜ਼ਾਦੀ ਤੋਂ ਬਾਅਦ ਆਮ ਲੋਕਾਂ ਨੂੰ ਸੁੱਖ ਸਹੂਲਤਾਂ, ਉਹ ਨਹੀਂ ਮਿਲੀਆਂ। ਬੇਰੁਜ਼ਗਾਰੀ ਉਵੇਂ ਆ, ਮਹਿੰਗਾਈ ਉਵੇਂ ਆ, ਜਿਹੜੀ ਆਮ ਜਨਤਾ ਵਾ ਉਹ ਕਰਾਹ ਰਹੀ ਆ ਮਤਲਬ ਇਹ ਤੰਗੀ ਤੋਸ਼ੀ ਜੀ। ਕੁਝ ਜਿਹੜਾ ਉੱਪਰਲਾ ਵਰਗ ਵਾ ਉਹਦੇ ਲਈ ਹੀ ਆਜ਼ਾਦੀ ਆਜ਼ਾਦੀ ਆ ਅਸਲ 'ਚ। ਇਸ ਕਰਕੇ ਉਹਨਾਂ ਨੂੰ ਸੁਚੇਤ ਕਰਨੀ ਵੀ ਉਹਨਾਂ ਨੇ ਜੋ ਸਾਨੂੰ ਨਾਅਰਾ ਦੇ ਕੇ ਗਏ ਸੀ, ਜਿਹਦਾ ਕਰਕੇ ਉਹਨਾਂ ਨੇ ਏਡੀਆਂ ਵੱਡੀਆਂ ਕੁਰਬਾਨੀਆਂ ਕੀਤੀਆਂ, ਉਸ ਰਾਹ ਤੇ ਸਾਨੂੰ ਦ੍ਰਿੜਤਾ ਨਾਲ ਅਜੇ ਚੱਲਣ ਦੀ ਲੋੜ ਆ। ਉਹ ਕੰਮ ਅਜੇ ਮੁੱਕਿਆ ਨਹੀਂ।
ਭਾਰਤੀ ਕਿਸਾਨ ਅ, ਕਿਸਾਨੀ ਮੁੱਦੇ ਦੀ ਆਪਾਂ ਕਹਿ ਦਈਏ ਬੀਬੀ ਚਰਨਜੀਤ ਕੌਰ ਧੂੜੀਆਂ ਵੀ ਮੌਜੂਦ ਨੇ, ਆਪਾਂ ਉਹਨਾਂ ਨਾਲ ਵੀ ਗੱਲਬਾਤ ਕਰਦੇ ਹਾਂ। ਕੀ ਕਹਿਣਾ ਤੁਸੀਂ, ਕੀ ਸੰਦੇਸ਼ ਮਤਲਬ ਲੋਕਾਂ ਨੂੰ ਦੇਣਾ ਚਾਹੁੰਦੇ ਹੋ?
ਦੇਖੋ ਜੀ, ਬੀਬੀ ਗੁਲਾਬ ਕੌਰ ਦੀ ਸੌਵੀਂ ਸ਼ਤਾਬਦੀ ਅੱਜ ਮਨਾਈ ਗਈ ਹੈ, ਜਿਹਦੇ ਲਈ ਸਾਡੇ ਜਥੇਬੰਦੀ ਦੇ ਆਗੂਆਂ ਨੇ, ਸੂਬਾ ਕਮੇਟੀ ਦੀ ਟੀਮ ਨੇ ਮੈਨੂੰ ਸਨਮਾਨਿਤ ਕੀਤਾ ਹੈ। ਇਸ ਲਈ ਮੈਂ ਇਹਨਾਂ ਦੀ ਰਿਣੀ ਹਾਂ, ਕਿਉਂਕਿ ਮੈਂ ਮਤਲਬ ਇਹਨਾਂ ਦਾ ਧੰਨਵਾਦ ਕਰਦੀ ਹਾਂ ਕਿ ਮੈਨੂੰ ਇਸ ਕਾਬਲ ਸਮਝਿਆ। ਪਰ ਮੈਂ ਇਸ ਦੇ ਵਿੱਚ ਇਹ ਵੀ ਸੰਦੇਸ਼ ਦੇਣਾ ਚਾਹੁੰਦੀ ਹਾਂ ਕਿ ਗੁਲਾਬ ਕੌਰ ਵਰਗਿਆਂ ਨੂੰ ਸੌ ਸਾਲਾਂ ਤੱਕ ਵੀ ਅੱਜ ਵੀ ਲੋਕ ਯਾਦ ਕਰ ਰਹੇ ਨੇ, ਅਤੇ ਆਪਾਂ ਨੂੰ ਜ਼ਰੂਰ ਖਾਸ ਕਰਕੇ ਬੀਬੀਆਂ ਨੂੰ ਇਸ ਮਤਲਬ ਸੰਘਰਸ਼ ਦੇ ਨਾਲ ਇਹਨਾਂ ਨਾਲ ਅੱਗੇ ਵਧਣਾ ਚਾਹੀਦਾ। ਊਧਮ ਸਿੰਘ, ਕਰ ਕਰਤਾਰ ਸਿੰਘ ਸਰਾਭੇ, ਭਗਤ ਸਿੰਘ ਵਰਗੇ ਫਾਂਸੀਆਂ 'ਤੇ ਚੜ੍ਹ ਗਏ ਨੇ, ਉਹ ਇਸ ਲੋਕਾਂ ਲਈ ਚੜ੍ਹ ਗਏ ਨੇ। ਇੱਕ ਪਾਸੇ ਅੱਜ ਸੁਨਾਮ ਦੇ ਵਿੱਚ ਸੀ ਐਮ ਸਾਹਿਬ ਨੇ ਪ੍ਰੋਗਰਾਮ ਰੱਖਿਆ ਹੋਇਆ, ਜਿੱਥੇ ਕਿ ਲੋਕਾਂ ਦੀਆਂ ਨਰੇਗਾ ਵਾਲਿਆਂ ਦੀਆਂ ਬੱਸਾਂ ਭਰ ਕੇ ਗਈਆਂ ਨੇ। ਕੁਛ ਕੁ ਲੋਕ ਨੇ ਜਿਹੜੇ ਉੱਥੇ ਗਏ ਨੇ, ਨਰੇਗਾ ਵਾਲਿਆਂ ਦੀਆਂ ਬੱਸਾਂ ਭਰ ਕੇ ਗਈਆਂ ਨੇ। ਸਾਨੂੰ ਆਪਦੇ ਆਪ 'ਤੇ ਬੜਾ ਮਾਣ ਹੈ ਕਿ ਹਜ਼ਾਰਾਂ ਦੀ ਗਿਣਤੀ ਦੇ ਵਿੱਚ ਤੁਸੀਂ ਦੇਖਿਆ ਇੱਥੇ ਇਕੱਠ ਹੋਇਆ। ਇਸ ਲਈ ਸ- ਅਸੀਂ ਇਸ ਮੰਨਦੇ ਹਾਂ ਵੀ ਕਿ ਲੋਕ ਸਾਨੂੰ ਪਸੰਦ ਕਰਦੇ ਨੇ, ਸਾਡੇ ਪ੍ਰੋਗਰਾਮਾਂ ਨੂੰ ਪਸੰਦ ਕਰਦੇ ਨੇ, ਸਾਨੂੰ ਪਸੰਦ ਕਰਦੇ ਨੇ। ਇੱਥੋਂ ਪਤਾ ਚੱਲਦਾ ਹੈ ਕਿ ਅੱਜ ਵੀ ਲੋਕ ਸ਼ਹੀਦਾਂ ਦੇ ਦਿਲਾਂ ਵਿੱਚ ਵੱਸਦੇ ਨੇ।
ਤੇ ਬੀਬੀ ਜੀ, ਜੋ ਇਹ ਸ਼ਹੀਦੀ ਦਿਹਾੜਾ, ਕਿੰਨੇ ਕੁ ਸਾਲਾਂ ਤੋਂ ਤੁਸੀਂ ਆਪਣਾ ਸਮਾਗਮ ਮਨਾਏ ਜਾ ਰਹੇ?
ਇਹ ਸਾਡਾ ਜੀ ਪੰਜਵਾਂ ਪ੍ਰੋਗਰਾਮ ਹੈ। ਪਹਿਲਾਂ ਅਸੀਂ ਤਿੰਨ ਸ਼ਹੀਦ, ਦੋ ਪ੍ਰੋਗਰਾਮ ਅਸੀਂ ਸ਼ਹੀਦ ਭਗਤ ਸਿੰਘ ਦੇ ਮਨਾਏ ਨੇ, ਤੀਸਰਾ ਪ੍ਰੋਗਰਾਮ ਹੈ ਸਾਡਾ ਊਧਮ ਸਿੰਘ ਦਾ। ਸਾਡਾ ਮੇਨ ਕੁੱਲ ਮਿਲਾ ਕੇ ਪੰਜਵਾਂ ਪ੍ਰੋਗਰਾਮ ਹੈ। ਹਰ ਪ੍ਰੋਗਰਾਮ ਦੇ ਇਕੱਠ ਵੱਧਦਾ ਹੈ, ਨਾ ਕਿ ਘਟਦਾ। ਇਸ ਪ੍ਰੋਗਰਾਮ ਸਭ ਤੋਂ ਜ਼ਿਆਦਾ ਇਕੱਠ ਸਾਡਾ ਇਸ ਸਾਲ ਦੇ ਪ੍ਰੋਗਰਾਮ ਦੇ ਵਿੱਚ ਹੋਇਆ।
ਪਬਲਿਕ ਆਪਾਂ ਕਹਿ ਦਈਏ ਆਪਣੀ ਆਉਣ ਵਾਲੀ ਜਨਰੇਸ਼ਨ ਹੈ, ਉਹ ਆਪਣੇ ਸ਼ਹੀਦਾਂ ਨੂੰ ਭੁੱਲਦੀ ਜਾ ਰਹੀ ਹੈ, ਇਤਿਹਾਸ ਭੁੱਲਦੀ ਜਾ ਰਹੀ ਹੈ, ਵਿਰਸਾ, ਉਹਨਾਂ ਲਈ ਤੁਸੀਂ ਕੀ?
ਕਿਉਂਕਿ ਜਦੋਂ ਸ਼ਹੀਦੀਆਂ ਤੇ ਇਕੱਠ ਕੀਤੇ ਜਾਂਦੇ ਨੇ ਸਿਆਸੀ ਲੋਕਾਂ ਵੱਲੋਂ, ਉੱਥੇ ਉਹ ਨਹੀਂ ਦੱਸਦੇ ਵੀ ਇਹਨਾਂ ਦਾ ਕੁਰਬਾਨੀ ਕੀ ਸੀ, ਇਹਨਾਂ ਨੇ ਕੀ ਕੀਤਾ, ਕਾਹਦੇ ਲਈ ਇਹਨਾਂ ਨੇ ਸ਼ਹੀਦੀਆਂ ਦਿੱਤਾ। ਉੱਥੇ ਦੱਸਿਆ ਜਾਂਦਾ ਸਾਡੀ ਸਰਕਾਰ ਨੇ ਆਹ ਕੀਤਾ, ਸਾਡੀ ਸਰਕਾਰ ਅੱਗੇ ਇਹ ਕਰੂਗੀ, ਪਾਰਟੀ ਲਈ ਇਹ ਕਰੂਗੀ। ਉੱਥੇ ਉਹਨਾਂ ਸ਼ਹੀਦਾਂ ਲਈ ਕੁਝ ਨਹੀਂ ਦੱਸਿਆ ਜਾਂਦਾ। ਇਸ ਕਰਕੇ ਸਾਡੇ ਜਿਹੜੇ ਨੌਜਵਾਨ ਨੇ, ਬੱਚੇ ਨੇ ਸਾਡੇ, ਉਹ ਪਛੜਦੇ ਜਾ ਰਹੇ ਨੇ ਇਹ ਚੀਜ਼ਾਂ ਤੋਂ। ਇੱਕ ਅਸੀਂ ਇਹ ਜਿਹੜਾ ਹੈ ਕਿ ਪ੍ਰੋਗਰਾਮ ਉਪਰਾਲਾ ਕੀਤਾ ਵੀ ਇਹ ਪ੍ਰੋਗਰਾਮ ਸ਼ੁਰੂ ਕਰਕੇ ਸਾਡੇ ਨੌਜਵਾਨ ਤੇ ਸਾਡੇ ਛੋਟੇ ਬੱਚਿਆਂ ਨੂੰ ਇਹਦੇ 'ਤੇ ਚਾਨਣ ਪਾਇਆ ਜਾਵੇ। ਹਾਲਾਂਕਿ ਬੀਬੀ ਗੁਲਾਬ ਕੌਰ ਨੂੰ ਮੈਂ ਵੀ ਨਹੀਂ ਜਾਣਦੀ ਸੀ ਕੌਣ ਹੈ, ਕਿਉਂਕਿ ਮੈਂ ਇਸ ਲਹਿਰ ਨਾਲ ਜੁੜੀ ਤੇ ਮੈਨੂੰ ਇਹਦੇ ਬਾਰੇ ਚਾਨਣ ਹੋਇਆ, ਤਾਂ ਕਰਕੇ ਪਤਾ ਚੱਲਿਆ। ਨਹੀਂ ਬੀਬੀ ਗੁਲਾਬ ਕੌਰ ਲੋਕਾਂ ਦੀਆਂ ਆਉਣ ਵਾਲੀਆਂ ਅੱਗੇ ਪੀੜ੍ਹੀਆਂ 'ਚ ਦਬ ਕੇ ਹੇਠਾਂ ਪੰਨਿਆਂ ਥੱਲੇ ਦਬ ਕੇ ਰਹਿ ਗਈ ਸੀ।
ਆਪਣੇ ਵਿੱਚ ਆਪਾਂ ਕਹਿ ਦਈਏ ਦਤਾਲ ਸਾਹਿਬ ਵੀ ਮੌਜੂਦ ਨੇ, ਆਪਾਂ ਉਹਨਾਂ ਨਾਲ ਵੀ ਗੱਲਬਾਤ ਕਰਾਂਗੇ। ਹਾਂਜੀ ਦਤਾਲ ਸਾਹਿਬ, ਅੱਜ ਸ਼ਹੀਦੀ ਦਿਹਾੜਾ ਊਧਮ ਸਿੰਘ ਸਰਦਾਰ ਜੀ ਦਾ ਮਨਾਇਆ ਗਿਆ, ਤੁਸੀਂ ਉਹਨਾਂ ਬਾਰੇ ਕੀ ਕਹਿਣਾ ਚਾਹੋਗੇ ਤੇ ਕੀ ਤੁਸੀਂ ਲੋਕਾਂ ਨੂੰ ਮੋਟੀਵੇਸ਼ਨ?
ਲੋਕਾਂ ਨੂੰ ਜੀ ਪੋਲਿਊਸ਼ਨ ਇਹ ਤੁਹਾਡੇ ਚੈਨਲ ਰਾਹੀਂ ਦੇਣਾ ਚਾਹੁੰਦੇ ਹਾਂ। ਵੇਖੋ, ਜਿਹੜੀਆਂ ਸਰਕਾਰਾਂ ਨੇ ਉਹ ਆਪਾਂ ਦੇਖ ਰਹੇ ਹਾਂ ਬਹੁਤ ਦੇਰ ਤੋਂ, ਉਹ ਡਰਾਮਾ ਕਰਦੀਆਂ ਨੇ ਇੱਕ ਜਿੱਦਣ ਸ਼ਹੀਦੀ ਦਿਹਾੜਾ ਆਉਂਦਾ। ਅਸੀਂ ਜਿੰਨਾ ਕੁ ਆਪਣੀ ਸਮਰੱਥਾ ਦੇ ਮੁਤਾਬਕ ਅਸੀਂ ਕਰ ਰਹੇ ਹਾਂ, ਅਸੀਂ ਉਹਦੇ 'ਤੇ ਚੱਲਣ ਦੀ ਵੀ ਕੋਸ਼ਿਸ਼ ਕਰ ਰਹੇ ਹਾਂ। ਇਹ ਨਹੀਂ ਵੀ ਇਕੱਲਾ ਸ਼ਹੀਦੀ ਦਿਹਾੜਾ ਮਨਾ ਲਿਆ, ਉਹਦੇ ਬੁੱਤ ਦੇ ਉੱਤੇ ਗਲ 'ਚ ਹਾਰ ਪਾ ਤੇ ਉੱਦਣ, ਉਸ ਤੋਂ ਬਾਅਦ ਉਹਦੇ ਨਾਲ ਕੋਈ ਲੈਣਾ ਦੇਣਾ ਨਹੀਂ ਉਹਨਾਂ ਨੂੰ। ਇਸ ਕਰਕੇ ਆਪਾਂ ਜਿਹੜੇ ਲੋਕ ਆ ਕਿਰਤ ਕਰਨ ਵਾਲੇ, ਆਪਾਂ ਉਹਨਾਂ ਕੁ ਕੰਮ ਅਸੀਂ ਕਰਨੇ ਆ ਜਿੰਨਾ ਕੁ ਅਸੀਂ ਉਹਦੇ 'ਤੇ ਪੂਰਨੇ ਪਾ ਸਕਦੇ ਹਾਂ। ਸਾਡੀ ਜਥੇਬੰਦੀ ਇਹ ਦਿਹਾੜਾ ਮਨਾਉਂਦੀ ਹੈ ਹਰ ਸਾਲ, ਕਾਫੀ ਸਾਲ ਹੋ ਗਏ ਨੇ, ਭੈਣ ਜੀ ਨੇ ਦੱਸਿਆ ਇਹ ਚੌਥਾ ਪੰਜਵਾਂ ਸਾਡਾ ਦਿਹਾੜਾ, ਔਰ ਦਿਨੋਂ ਦਿਨ ਆਏ ਸਾਲ ਇਹ ਜਿਹੜਾ ਪ੍ਰੋਗਰਾਮ ਹੈ ਸਾਡਾ ਵੱਧਦਾ ਜਾ ਰਿਹਾ ਔਰ ਇਹਦੇ ਵਿੱਚ ਸੁਧਾਰ ਵੀ ਅਸੀਂ ਕਰ ਰਹੇ ਹਾਂ। ਔਰ ਇਹ ਸਾਡੀ ਟੀਮ ਜਿਹੜੀ ਬਾਦਸ਼ਾਹਪੁਰ ਦੀ ਬਲਾਕ ਦੀ ਭੈਣ ਚਰਨਜੀਤ ਕੌਰ ਦੀ ਦੇਖ ਰੇਖ ਹੇਠ ਕੰਮ ਕਰ ਰਹੀ ਹੈ। ਔਰ ਲੋਕਾਂ ਨੂੰ ਵੀ ਅਸੀਂ ਸੁਨੇਹਾ ਦੇਣਾ ਚਾਹੁੰਦੇ ਹਾਂ ਕਿ ਵਧੀਆ ਗਰੁੱਪਾਂ ਦੇ ਨਾਲ, ਵਧੀਆ ਜਥੇਬੰਦੀਆਂ ਦੇ ਨਾਲ, ਵਧੀਆ ਧੜਿਆਂ ਦੇ ਨਾਲ ਜੁੜੋ, ਜਿੱਥੋਂ ਆਪਣੀ ਜਨਰੇਸ਼ਨ ਆਉਣ ਵਾਲੇ ਸਮੇਂ ਦੇ ਵਿੱਚ ਵਧੀਆ ਸਿੱਖਿਆ ਲੈ ਕੇ, ਵਧੀਆ ਇੱਥੋਂ ਗੱਲਾਂ ਸਿੱਖ ਕੇ ਆਪਣਾ ਜਿਹੜਾ ਜੀਵਨ ਪੱਧਰ ਹੈ ਜੋ ਉੱਚਾ ਚੁੱਕ ਸਕੇ।
ਆਪਣੇ ਨਾਲ ਕਹਿ ਦਈਏ ਅਹ ਕ੍ਰਾਂਤੀਕਾਰੀ ਆਪਣੇ ਨਾਲ ਹੋਰ ਵੀ ਆਗੂ ਮੌਜੂਦ ਨੇ, ਆਪਾਂ ਉਹਨਾਂ ਨਾਲ ਵੀ ਗੱਲਬਾਤ ਕਰਾਂਗੇ। ਕੀ ਕਹਿਣਾ ਚਾਹੋਗੇ, ਕੀ ਨਾ ਜੀ?
ਸੂਬੇਦਾਰ ਨਰਾਤਾ ਸਿੰਘ, ਕ੍ਰਾਂਤੀਕਾਰੀ ਕਿਸਾਨ ਯੂਨੀਅਨ ਪੰਜਾਬ, ਬਲਾਕ ਖਜ਼ਾਨਚੀ। ਮੈਂ ਤਾਂ ਇਹ ਸੁਨੇਹਾ ਦਿਆਂਗਾ ਕਿ ਜੇ ਇਹ ਨਾਟਕ ਨਾ ਕਰ ਰਹੇ ਅਸੀਂ, ਇਹਦੇ ਨਾਲ ਜਿਹੜੇ ਸਾਡੀ ਅਗਲੀ ਜਨਰੇਸ਼ਨ ਹੈ, ਯੂਥ ਜਨਰੇਸ਼ਨ, ਜਿਹੜੀ ਜਨ ਨਿਊ ਜਨਰੇਸ਼ਨ ਹੈ, ਉਹਨਾਂ ਨੂੰ ਇਸ ਚੀਜ਼ਾਂ ਦਾ ਪਤਾ ਲੱਗੇ। ਕਿਉਂ ਅਸੀਂ ਤਾਂ ਬਹੁਤ ਦੇਰ ਤੋਂ ਇਹ ਦੇਖਦੇ ਵੀ ਆਏ ਹਾਂ, ਸੁਣਦੇ ਵੀ ਆਏ ਹਾਂ, ਪਰ ਜਿਹੜੇ ਹੁਣ ਨਿਊ ਜਨਰੇਸ਼ਨ ਹੈ ਉਹਨੂੰ ਇਸ ਚੀਜ਼ ਦਾ ਪਤਾ ਲੱਗੇ ਕਿ ਸਾਡੇ ਬਜ਼ੁਰਗਾਂ ਨੇ ਕੀ ਲੜਾਈ ਵਾਸਤੇ ਕੀ ਕ੍ਰਾਂਤੀ, ਕੀ ਕੁਛ ਕੀਤਾ, ਕੀ ਕੰਮ ਕੀਤੇ। ਜਿਵੇਂ ਆ ਭੈਣ ਗੁਲਾਬ ਸਿੰਘ ਹੈ, ਅੱਜ ਇਹਦੇ ਬਾਰੇ 'ਚ ਸਾਨੂੰ ਪਤਾ।
ਹੋਰ ਬਲਾਕ ਨੇ, ਮੈਂ ਜ਼ਿਲ੍ਹੇ 'ਚ ਉਹਨਾਂ ਨੂੰ ਵੀ ਕਹਾਂਗਾ ਵੀ ਇਹ ਵੱਧ ਤੋਂ ਵੱਧ ਇਹ ਨਾਟਕ ਜਿਹੜੇ ਨੇ ਕਰਵਾਏ ਜਾਣ, ਆਪਣੇ ਵਿਰਸੇ ਨਾਲ ਆਉਣ ਵਾਲੀ ਪਨੀਰੀ ਨੂੰ ਜੋੜਿਆ ਜਾਵੇ, ਤਾਂ ਜੇ ਆਉਣ ਵਾਲੀ ਪਨੀਰੀ ਨੂੰ ਪਤਾ ਲੱਗੇ ਵੀ ਸਾਡੇ ਵੀ ਵਿਰਸਿਆਂ ਨੇ ਕੀ ਕੀਤਾ ਪਿੱਛੇ, ਅਤੇ ਸਾਨੂੰ ਵੀ ਅੱਗੇ ਇਹਨਾਂ ਨਾਲ ਜੁੜਨਾ ਚਾਹੀਦਾ, ਜੋ ਕਿ ਅੱਗੇ ਲੱਚਰ ਹੋ ਰਹੇ ਨੇ। ਸਾਡੀ ਪਨੀਰੀ ਆਉਣ ਵਾਲੀ ਨਸ਼ਿਆਂ 'ਚ ਗਰਕ ਹੋ ਰਹੀ ਹੈ, ਜਾਂ ਜ਼ਿਆਦਾ ਜਿਹੜਾ ਆਪਣਾ ਯੂਥ ਹੈ ਉਹ ਬਾਹਰ ਜਾ ਰਿਹਾ, ਵੀ ਉਹ ਆਪਣੇ ਸਮਾਜ ਨਾਲ ਜੁੜਨ ਅਤੇ ਆਪਣੇ ਸਮਾਜ ਦੀ ਸੇਵਾ ਕਰਨ। ਇਹ ਸੇਧ ਦਿੰਦੇ ਨੇ ਇਹੋ ਜਿਹੇ ਨਾਟਕ ਅਤੇ ਸਾਰਿਆਂ ਨੂੰ ਕਰਾਉਣੇ ਚਾਹੀਦੇ ਨੇ।
ਆਪਣੇ ਨਾਲ ਕਹਿ ਦਈਏ ਕ੍ਰਾਂਤੀਕਾਰੀ ਧੂੜ ਸਾਹਿਬ ਵੀ ਮੌਜੂਦ ਨੇ, ਆਪਾਂ ਉਹਨਾਂ ਨਾਲ ਵੀ ਗੱਲਬਾਤ ਕਰਾਂਗੇ। ਹਾਂਜੀ, ਕੀ ਨਾ?
ਮੈਂ ਹਰਭਜਨ ਸਿੰਘ ਧੂੜ, ਜ਼ਿਲ੍ਹਾ ਮੀਤ ਪ੍ਰਧਾਨ ਪਟਿਆਲਾ।
ਜੀ, ਅੱਜ ਜੋ ਸ਼ਹੀਦੀ ਦਿਹਾੜਾ ਮਨਾਇਆ ਗਿਆ ਸਰਦਾਰ ਊਧਮ ਸਿੰਘ ਜੀ ਦਾ, ਸੋ ਉਹਨਾਂ ਬਾਰੇ ਤੁਸੀਂ ਕੀ ਲੋਕਾਂ ਨੂੰ ਮੋਟੀਵੇਸ਼ਨ?
ਸਾਡਾ ਜਿਹੜਾ ਪਹਿਲਾਂ ਤਾਂ ਮੈਂ ਇਸ ਤੋਂ ਬਾਦਸ਼ਾਹਪੁਰ ਬਲਾਕ ਦੀ ਟੀਮ ਨੂੰ ਸਾਰਿਆਂ ਨੂੰ ਵਧਾਈ ਦੇਣਾ ਚਾਹੁੰਦਾ, ਜਿਨ੍ਹਾਂ ਨੇ ਸਾਡੇ ਸ਼੍ਰੋਮਣੀ ਸ਼ਹੀਦਾਂ ਦਾ ਦਿਹਾੜਾ ਮਨਾਇਆ। ਇਹ ਸੱਭਿਆਚਾਰਕ ਪ੍ਰੋਗਰਾਮ ਹੈ ਜਿਹਦੇ 'ਚ ਸਾਡੇ ਕਿਰਤੀ ਲੋਕਾਂ ਨੂੰ, ਸਾਡੇ ਬੱਚਿਆਂ ਨੂੰ, ਆਉਣ ਵਾਲੀ ਪੀੜ੍ਹੀ ਨੂੰ ਬਹੁਤ ਸੇਧ ਮਿਲਦੀ ਹੈ, ਕਿਉਂਕਿ ਜਿਹੜੀਆਂ ਪਹਿਲਾਂ ਸਰਕਾਰਾਂ, ਸਾਡਾ ਦੇਸ਼ ਗੁਲਾਮ ਸੀ, ਅੰਗਰੇਜ਼ ਸਰਕਾਰ ਦਾ ਇੱਥੇ ਰਾਜ ਸੀ, ਉਹਨਾਂ ਦੇ ਬਹੁਤ ਨੀਤੀਆਂ ਮਾੜੀਆਂ ਸੀ, ਜਿਹਦੇ ਵਿੱਚ ਇੱਥੇ ਗਰੀਬੀ, ਬੇਰੁਜ਼ਗਾਰੀ, ਕੰਗਾਲੀ, ਇਹੋ ਜਿਹਾ ਬਹੁਤ ਸਾਡੇ ਦੇਸ਼ 'ਚ ਬਹੁਤ ਵੱਡੀਆਂ ਇਹ ਲਾਹਨਤਾਂ ਦੀਆਂ ਸਰਕਾਰ ਨੇ ਦਿੱਤੀਆਂ ਹੋਈਆਂ। ਪਰ ਜਿਹੜੀਆਂ ਆਜ਼ਾਦ ਹੋਣ ਤੋਂ ਬਾਅਦ ਵੀ ਜਿਹੜੀਆਂ ਸਰਕਾਰਾਂ ਸਾਡੀਆਂ ਇੱਥੇ ਚੁਣੀਆਂ ਜਾ ਰਹੀਆਂ ਨੇ, ਇੱਥੇ ਫੇਰ ਵੀ ਗਰੀਬੀ, ਬੇਰੁਜ਼ਗਾਰੀ, ਨੌਜਵਾਨ ਨਿੱਤ ਸੜਕਾਂ 'ਤੇ ਆਉਂਦੇ ਨੇ, ਉਸ ਤਰ੍ਹਾਂ ਉਹਨਾਂ 'ਤੇ ਕਾਲੇ ਕਾਨੂੰਨ ਮੜ੍ਹ ਕੇ ਉਹਨਾਂ ਨੂੰ ਜੇਲ੍ਹਾਂ 'ਚ ਡੱਕਿਆ ਜਾ ਰਿਹਾ, ਉਹਨਾਂ 'ਤੇ ਲਾਠੀਆਂ ਵਰ੍ਹਾਈਆਂ ਜਾ ਰਹੀਆਂ ਨੇ। ਅਸੀਂ ਸਰਕਾਰਾਂ ਤੋਂ ਇਹੀ ਆਸ ਚਾਹੁੰਦੇ ਹਾਂ, ਲੋਕਾਂ ਨੂੰ ਇਹੀ ਚੇਤਨ ਕਰਦੇ ਹਾਂ ਵੀ ਜਿਹੜੀਆਂ ਇਹ ਨੀਤੀਆਂ, ਪਾਲਸੀਆਂ, ਕਾਲੇ ਕਾਨੂੰਨ ਲੋਕਾਂ ਦੇ ਵਿਰੋਧ 'ਚ ਲਿਆਉਂਦੇ ਨੇ, ਆਪਾਂ ਨੂੰ ਇਕੱਠੇ ਹੋ ਕੇ, ਕਿਰਤੀ ਹੋ ਲੋਕਾਂ ਨੂੰ ਇਕੱਠੇ ਹੋ ਕੇ ਸਾਡੇ ਸ਼ਹੀਦਾਂ ਤੋਂ ਇੱਕ ਸੰਦੇਸ਼ ਲੈ ਕੇ, ਉਹਨਾਂ ਤੋਂ ਪ੍ਰੇਰਨਾ ਲੈ ਕੇ ਸਾਨੂੰ ਵੀ ਅੱਜ ਲੜਨਾ ਚਾਹੀਦਾ, ਤਾਂ ਕਿ ਇੱਥੇ ਵਧੀਆ ਸਿਸਟਮ, ਵਧੀਆ ਸਮਾਜ ਸਿਰਜ ਸਕੇ, ਸਾਡੇ ਬੱਚਿਆਂ ਨੂੰ, ਆਉਣ ਵਾਲੀ ਪੀੜ੍ਹੀ ਨੂੰ ਕੋਈ ਤੰਗੀਆਂ ਨਾ ਆਉਣ, ਉਹ ਆਪਾਂ ਨੂੰ ਪੜ੍ਹਾਈ, ਵਧੀਆ ਪੜ੍ਹਾਈ ਕਰਕੇ ਉਹਨਾਂ ਨੂੰ ਵਧੀਆ ਰੁਜ਼ਗਾਰ।
ਹਾਂਜੀ, ਇੱਧਰ ਦੇਖਿਓ ਸਾਹਮਣੇ।
ਅਮਰ ਸ਼ਹੀਦਾਂ ਦਾ ਪੈਗਾਮ।
ਜਾਰੀ ਰੱਖਣਾ।
ਸੋਹਣੇ ਲੋਕ ਵਸਦੇ ਖੁੱਲੇ ਜੁੱਸਿਆਂ ਦੇ, ਸੋਨਾ ਧਰਤੀ ਦੇ ਵਿੱਚੋਂ ਉਪਜਾਏ ਲੋਕੋ, ਕਿਰਤੀ ਇੱਕ ਕੰਬੋਜ ਬਰਾਦਰੀ ਦਾ। ਟਹਿਲ ਸਿੰਘ ਸੀ ਨੇਕ ਇਨਸਾਨ ਲੋਕੋ। ਉਸ ਦੇ ਜੰਮਿਆ ਲਾਲ ਪਿਆਰਾ, ਲਾਲ ਪਿਆਰਾ, ਲਾਲ ਪਿਆਰਾ ਕਰ ਉਸ ਦੇ ਜੰਮਿਆ ਲਾਲ ਪਿਆਰਾ। ਊਧਮ ਸਿੰਘ ਸੀ ਰੱਖਿਆ ਵਿੱਚ ਗੁਰਬਤਾਂ ਮਾਂ ਦੀ ਮੌਤ ਹੋ ਗਈ, ਉੱਡੀਆਂ ਰੌਣਕਾਂ ਹੋ ਗਈ ਸੁਨਸਾਨ ਲੋਕੋ, ਉੱਡੀਆਂ ਰੌਣਕਾਂ ਹੋ ਗਈ ਸੁਨਸਾਨ।
ਹੱਸਦਿਆਂ ਗਲ ਪਾ ਕੇ ਰੱਸਾ ਮਹਿਕ ਖਿਲਾਰ ਗਿਆ। ਕਹਿੰਦਾ ਜੱਗ ਸਾਰਾ ਜਿੰਦੜੀ ਦੇਸ਼ ਤੋਂ ਬਾਹਰ ਗਿਆ, ਦੇਸ਼ ਤੋਂ ਬਾਹਰ ਗਿਆ, ਦੇਸ਼ ਤੋਂ ਬਾਹਰ ਗਿਆ, ਦੇਸ਼ ਤੋਂ ਬਾਹਰ ਗਿਆ, ਦੇਸ਼ ਤੋਂ ਬਾਹਰ ਗਿਆ।